ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸਵੇਰ ਦਾ ਚਾਰ ਵਜੇ ਦਾ ਟਾਈਮ ਹੋ ਗਿਆ, ਮਿੱਲ ਨੂੰ ਚੱਲਿਆ ਹੁਣ ਗੰਨਾ ਲੈ ਕੇ। ਇੱਕ ਟਰਾਲੀ ਉੱਥੇ ਹੁਣ ਦੇਖਦਾ ਖੋਲ੍ਹ ਕੇ ਆਉਣਾ, ਜੇ ਜਗ੍ਹਾ ਮਿਲ ਗਈ ਕਿਤੇ, ਫਿਰ ਦੂਈ ਵੀ ਕੱਲ੍ਹ ਨੂੰ ਦੇਖਦਾ ਹਾਂ। ਬਾਕੀ ਜਿਵੇਂ ਹੋਇਆ ਪ੍ਰੋਗਰਾਮ, ਚੱਲਦੇ ਹਾਂ ਜੀ ਮਿੱਲ ਨੂੰ। ਹਨੇਰਾ ਤਾਂ ਹੈਗਾ ਹਾਲੇ, ਚਾਰ ਵੱਜ ਗਏ। ਤੇ ਬਾਕੀ ਕੱਢਦਾ ਟਰੈਕਟਰ ਜਾ ਕੇ। ਮਿੱਲ ਪਹੁੰਚ ਗਏ ਜੀ, ਚੱਲਦਾ ਜੀ। ਲਓ ਜੀ, ਇੱਧਰ ਰੱਖਦਾ ਜਿਹੜੀ ਪ੍ਰੋਜੈਕਟ ਜਿਹਾ ਫੇਲ ਹੋਇਆ ਪਤਾ, ਉਹਦੇ ਵਿੱਚ ਟਰਾਲੀਆਂ ਖੋਲ੍ਹੀਆਂ ਹੋਈਆਂ ਏ। ਆਪਾਂ ਨੇ ਵੀ ਆਪਣੀ ਖੋਲ੍ਹਤੀ ਇੱਥੇ, ਆਹ ਖੋਲ੍ਹਤੀ ਜੀ ਆਪਣੇ ਵਾਲੀ ਵੀ। ਇੱਧਰ ਹੋਰ ਵੀ ਖੜੀਆਂ ਏ। ਭਰਿਆ ਪਿਆ ਮਿੱਲ ਸਾਰੇ ਹੀ, ਖਾਸਾ ਰਸ਼ ਹੋਇਆ ਵਾ। ਪਰਚੀ ਲੈਂਦੇ ਹਾਂ, ਫਿਰ ਦੇਖਦੇ ਹਾਂ ਕਿੰਨਾ ਕੁ ਨੰਬਰ ਲੱਗਦਾ ਏ। ਫਿਰ ਦੂਜੀ ਟਰਾਲੀ ਵੀ ਦੇਖਦਾ ਸ਼ਾਮ ਨੂੰ ਲੈ ਕੇ ਆਉਣਾ, ਨਹੀਂ ਫਿਰ ਸਵੇਰੇ ਲੈ ਕੇ ਆਉਂਗਾ। ਹਾਂਜੀ, ਐਨ ਪੂਰੀ ਭੀੜ ਹੈ। ਚੱਲਦੇ ਹਾਂ ਬਾਕੀ ਹੁਣ ਘਰ ਨੂੰ। ਇਹਦੇ ਬੱਗੇ ਦਾ ਪ੍ਰੋਜੈਕਟ ਪੂਰਾ ਰਸ਼ ਹੈ ਨਾ ਮਿੱਲ ਵਿੱਚ। ਆ ਗਿਆ ਤਾਂ ਜੀ ਮਿੱਲ ਜਾ ਕੇ ਇੱਕ ਟਰਾਲੀ ਛੱਡਿਆ ਜਿਹੜੀ ਰਾਤ ਇੱਧਰ ਖੜਾਈ ਤੀ, ਦੂਈ ਖੜੀ ਆ ਉਰੀ। ਫਿਰ ਇਹਨੂੰ ਦੇਖਦੇ ਹੋ ਗਏ ਟਾਈਮ, ਲੈ ਕੇ ਜਾਊਂਗਾ ਸ਼ਾਮ ਨੂੰ, ਦੇਖਦਾ ਨਹੀਂ ਫਿਰ ਸਵੇਰੇ, ਨਹੀਂ ਫਿਰ ਰਾਤ ਨੂੰ। ਆ ਗਿਆ ਹੈ ਦੁਕਾਨ ਪਰ। ਬਾਕੀ ਹਸਵੀਰ ਵੀ ਆਉਂਦਾ, ਇਹਨੇ ਵੀ ਭਰਨੀ ਅੱਜ। ਹਾਂ ਲੱਦੂਗਾ ਅੱਜ
ਦੇਖਦਾ ਲੱਗ ਦੀ ਜੇ ਰਾਤ ਦੀ ਦੇਖੂਗਾ।
ਹੈਂ? ਅੱਛਾ, ਤਾਂ ਸਵੇਰੇ ਜਾਊਂਗਾ ਫਿਰ, ਸਵੇਰੇ ਜਾਊਂ।
ਕਾਲੇ ਦਾ ਟਰੈਕਟਰ ਕੱਢ ਹੋਈ ਆ, ਪੱਕਾ ਨਹੀਂ ਪਤਾ ਹਲੇ।
ਅੱਛਾ
ਕਾਲੇ ਦਾ ਟਰੈਕਟਰ ਫਸਿਆ ਵਾ, ਕੱਢਣ ਤੇ ਆਇਆ।
ਅੱਛਾ, ਠੀਕ।
ਲਓ ਜੀ, ਆ ਗਏ ਮੋਟਰ ਕਿੰਨੀ।
ਹੂੰ।
ਕੱਲ ਸਾਡੀ ਲੜਾਈ ਸੀ, ਜੱਸੇ ਦਾ ਮਤਲਬ ਨਹੀਂ।
ਹਾਂ,
ਮਿਲੋ ਜੀ ਇੱਧਰ ਵਿੱਕੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ੍ਰੀ ਅਕਾਲ। ਹੋਰ ਤੂੰ ਢਿੱਲਾ ਜਿਹਾ ਪਿਆ ਅੱਜ?
ਹੈ।
ਮੈਂ ਤੂੰ ਢਿੱਲਾ ਜਿਹਾ ਪਿਆ।
ਢਿੱਲਾ ਜਿਹਾ ਪਿਆ ਰਾਤ, ਭਈਏ ਲੜ ਪਏ, ਉਹਨਾਂ ਦਾ ਫੈਸਲਾ ਕਰਾਉਂਦਾ ਫਿਰ ਗਿਆ ਰਾਤ ਸਾਰੀ ਰਾਤ ਇਹ।
ਅੱਛਾ,
ਹਾਂ, ਉਹਦੇ ਕਰਕੇ।
ਬੱਜਿਆਂ ਨੇ ਹਾਲੇ ਅਜੇ ਨਵੀਂ ਨਵੀਂ ਇਕੱਤੀ ਮਾਰਚ ਟੁੱਟ ਕੇ ਹਟੀ ਹੈ।
ਹਾਂ,
ਹੂੰ
ਇਕੱਤੀ ਮਾਰਚ ਤੋਂ ਟੁੱਟੀ ਤਾਂ ਨਹੀਂ ਆਵੇ ਐਤਕੀ, ਤਾਂ ਨਹੀਂ ਟੁੱਟਿਆ ਕਿ ਟੁੱਟਿਆ ਐਤਕੀ?
ਟੁੱਟ
ਟੁੱਟ ਲਏ,
ਹਾਂ, ਅੱਛਾ, ਮੈਨੂੰ ਨਹੀਂ ਪਤਾ।
ਲਏ, ਫਰਕ ਪੈ ਰਿਹਾ ਥੋੜ੍ਹਾ ਜਿਹਾ ਫਰਕ। ਹੂੰ ਹੂੰ ਹੂੰ। ਹੋਰ ਘੱਟਦੇ ਅੱਜ ਗੰਨਾ?
ਘਟਦੇ ਆ।
ਅੱਜ ਫਾਈਨਲ ਅੱਜ?
ਫਾਈਨਲ
ਅੱਛਾ, ਨਿਬੇੜ ਦੂੰਗੇ ਅੱਜ। ਠੀਕ ਠੀਕ।
ਅੱਜ ਨਿਬੜ ਜੂ।
ਪਾਰਟੀ ਹੋ ਗਈ ਜਾਣੀ ਫਿਰ ਇਹਨਾਂ ਕਹਿੰਦਾ ਅੱਜ।
ਹਾਂ ਹਾਂ ਹਾਂ।
ਹੂੰ ਪਾਰਟੀ ਤਾਂ ਰੋਜ਼ ਹੁੰਦੀ ਹੈ,
ਹਾਂ,
ਪਾਰਟੀ ਤਾਂ ਰੋਜ਼ ਹੁੰਦੀ ਹੈ।
ਮੈਨੂੰ ਨਹੀਂ ਦਿਖੀ, ਮੈਨੂੰ ਨਹੀਂ ਦਿਖੀ ਹੈਗੀ।
ਆਪਾਂ ਹੈ ਲੈ ਪਾਰਟੀ ਰੋਜ਼ ਹੁੰਦੀ ਹੋਈ।
ਹਾਂ,
ਹੂੰ।
ਲੈ ਹੋਰ
ਭਈਆ ਨੂੰ ਮੈਨੂੰ ਲੱਗਦਾ ਪਾਰਟੀ ਇਹੀ ਕਰਦੇ ਆ, ਜਿਹੜੀ ਕਹਿੰਦਾ ਰੋਜ਼ੇ ਹੁੰਦੀ ਹੈ ਤਾਂ ਹੀ
ਹਾਂ ਹਾਂ।
ਇਕੱਤੀ ਮਾਰਚ ਆ, ਇਕੱਤੀ ਮਾਰਚ ਆ।
ਲੜਦੇ ਆ ਇਕੱਤੀ ਮਾਰਚ ਵਾਲੀ।
ਹਾਂ,
ਵੈਸੇ ਕੰਮ ਨਿਬੜੇ ਗਿਆ ਹੁਣ ਤਾਂ ਸਭ ਦਾ ਹੀ, ਹਨਾ?
ਨਾ
ਹੁਣ ਤਾਂ ਨਿਬੜ ਗਿਆ।
ਹਾਂ
ਇੱਕ ਇੱਕ ਗੱਲ ਨੋਟ ਕਰੀ ਮੈਂ ਫੇਸਬੁੱਕ 'ਪਰ ਕਿਸੇ ਨੇ ਉਹ ਪਾਈ ਸੀ ਵੀ ਕਹਿੰਦੇ ਇਕੱਤੀ ਮਾਰਚ ਨੂੰ ਜਿਹੜੀ ਚੀਜ਼ ਨਾਲ ਬੰਦੇ ਦੀ ਜਵਾਕਾਂ ਦੀ ਜ਼ਿੰਦਗੀ ਬਣਨੀ ਹੈ ਉਹ ਹੋ ਜਾਂਦੀ ਹੈ ਮਹਿੰਗੀ।
ਹਾਂ
ਹੂੰ ਹੂੰ
ਕਹਿਣ ਦਾ ਭਾਵ ਕਿਤਾਬਾਂ।
ਹਾਂ
ਹੈਂ, ਅਤੇ ਜਿਹੜੇ ਚੀਜ਼ ਨਾਲ ਬੰਦੇ ਦੀ ਜ਼ਿੰਦਗੀ ਖਰਾਬ ਹੋਣੀ ਆ ਉਹ ਹੋ ਜਾਂਦੀ ਸਾਲੀ ਸਸਤੀ।
ਦਾਰੂ ਨਹੀਂ ਸਾਥੀ, ਲੜਾਈ ਦਾ ਘਰ,
ਹਾਂ ਹਾਂ
ਲੜਾਈ ਦਾ ਘਰ ਲਾ ਲਾ, ਚਾਹੇ ਜ਼ਿਆਦਾ ਮਰਜ਼ੀ ਲਾ ਲਾ।
ਲੜਾਈ ਦਾ ਘਰ ਹੈ, ਜਿੱਥੇ ਦਾਰੂ ਲੜਾਈ ਦਾ ਘਰ ਹੈ।
ਹਾਂ, ਇਹ ਤਾਂ ਹੈ।
ਹਾਂ, ਇਹਨਾਂ ਜਿਹਨਾਂ ਹਾਂ
ਅਗਲਾ ਰੋਕਦਾ ਵੀ ਤੂੰ ਪੀਂਦਾ ਕਾਹਤੇ ਹੈ, ਇਹ ਬੰਦੇ ਦੇ ਦਿਮਾਗ ਨੂੰ ਜਿਹੜੀ ਵੀ ਨਾ ਪਤਾ ਲੱਗਦਾ ਨਾ ਕੁਛ ਵੀ ਮੈਂ ਬੋਲਦਾ ਕਿਆ ਹੈ।
ਹੂੰ ਹੂੰ
ਨਾ ਗੱਲ ਸਹੀ ਆ। ਨਾ ਆਹ ਟਰਾਲੇ ਨੂੰ ਦੇਖ ਕੇ ਤਾਂ ਸਾਡੇ ਤਾਂ ਟਰਾਲੀਆਂ ਜਿਹੀ ਲੱਗਦੀਆਂ, ਬੁੱਗੀਆਂ ਜਿਹੀ ਲੱਗਦੀਆਂ।
ਹੂੰ, ਇਹ ਤਾਂ ਹੈ।
ਜਿਹੜਾ ਮੇਰੇ ਕੋਲ ਟਰਾਲਾ ਹੈ, ਆ ਟਾਇਰ ਲਾ ਲਾ ਵਿੱਚ ਤੇ ਹਿੱਸਾ ਕੱਢ ਲਾ ਵੀ ਇੰਨਾ ਕਿ ਇੰਨੇ ਕੁ ਮੁੱਲ ਦਾ ਮੇਰੇ ਕੋਲ ਟਰਾਲਾ ਹੈ।
ਹਾਂ
ਟਾਇਰਾਂ ਦਾ ਹਿੱਸਾ ਹੀ ਹੋਣਾ ਉਹਨੇ ਕਦੇ ਟਾਇਰਾਂ ਦਾ ਜੋੜਾ।
ਹਾਂ, ਨੱਬੇ ਹਜ਼ਾਰ ਦੇ ਟਾਇਰੇ ਹੋਏ ਖੜੇ ਆ, ਨੱਬੇ ਹਜ਼ਾਰ ਦੇ ਟਾਇਰੇ ਆ।
ਹੈਂ, ਵਿੱਚ ਹਿੱਸਾ ਵਾਲਾ ਇੰਨੇ ਕੁ ਦਾ ਹੀ ਮੇਰਾ ਸਵਾ ਕੁ ਸਵਾ ਕੁ ਲੱਖ ਦਾ ਹੀ ਹੋਣਾ, ਕਿੰਨੇ ਕੁ ਦਾ ਹੋਣਾ।
ਨਹੀਂ ਨਹੀਂ, ਹਿੱਸਾ ਸਾਲਾ ਮਹਿੰਗਾ ਹੈ ਟਰੈਕਟਰ ਦਾ, ਟਰੇਲਾ ਹਿੱਸਾ ਬਹੁਤ ਮਹਿੰਗਾ ਹੈ।
ਹਾਂ ਹਾਂ, ਰੇਲ ਵਾਲਾ ਹਿੱਸਾ
ਹਾਂ ਹਾਂ।
ਹਾਂ, ਸਣੇ ਟਾਇਰ ਸਣੇ ਹਿੱਸਾ
ਪੰਜਾਹ ਹਜ਼ਾਰ ਦਾ ਹੋਊ ਤੇ ਉਹ ਮੇਰੇ ਟਰਾਲੇ ਨੂੰ ਫਿਰ ਡੇਢ ਲੱਖ ਤੇ ਵੀ ਥੱਲੇ ਸਮਝਦਾ ਰੱਦ ਹੋ ਗਈ।
ਬਸ। ਨਾ ਨਾ, ਇੰਨਾ ਕੁ ਤਾਂ ਹੈਗਾ ਜਦ ਕੰਮ ਤੇ ਚੱਲ ਤੂੰ, ਮੈਂ ਉਹਨੂੰ ਕਹਿੰਦਾ ਵੀ ਹਿੱਸਾ ਸਾਲਾ ਬਹੁਤ ਮਹਿੰਗਾ ਹੈ,
ਮੈਂ ਡੇਢ ਲੱਖ ਉਹ ਸੱਠ ਹਜ਼ਾਰ ਦਾ ਹਿੱਸਾ ਹੋਊਗਾ।
ਵੱਧ ਹੋਊਗਾ।
ਹਾਂ, ਚੱਲ ਫਿਰ ਵੱਧ ਹੋਊਗਾ। ਜੇ ਆਪਾਂ ਕਿਹੜੇ ਕੰਮ ਕਰਦੇ, ਮੈਂ
ਹੂੰ ਹੂੰ
ਚਾਰ ਹਜ਼ਾਰ ਦਾ,
ਮੈਂ ਤਾਂ ਊਂ ਗੱਲ ਛੱਡੀ ਵੀ ਚੱਲ ਵੀ ਸਾਡਾ ਭਾਈ ਇੰਨੇ ਕੁ ਦਾ ਹੀ ਆ।
ਦਸ ਹਜ਼ਾਰ ਦੇ ਤਾਂ ਬੈਰਿੰਗ ਆਉਂਦੇ ਹੀ ਜਿਹੜੇ ਪਏ
ਹਾਂ ਹਾਂ।
ਹਾਂ,
ਪਏ ਆ।
ਯਾਰ ਪਹਿਲਾਂ ਤੇਰਾਂ ਤੇਰਾਂ ਫੁੱਟੇ
ਉਹ ਆਏ ਤਾਂ ਫਿਰ ਜੇ ਸਾਰਾ ਕੁਛ ਮਨਾਉਣ ਲੱਗ ਗਏ ਫਿਰ ਤਾਂ ਰੰਗ ਬਹੁਤ ਮਹਿੰਗਾ ਹੋਣਾ।
ਤੇ ਹੀਸੇ ਦੀ ਗੱਲ ਕਰਦੇ, ਬੈਰਿੰਗ ਦੀ।
ਪਹਿਲਾਂ ਤੇਰਾਂ ਤੇਰਾਂ ਫੁੱਟੇ ਹੁੰਦੇ ਤੇ ਆਪਣੇ ਕੋਲ।
ਅਰੇ ਜੇ ਟਾਇਰ ਨਵਾਂ ਪਾਉਣੇ ਤਾਂ ਹਿੱਸਾ ਪਾਉਣਾ ਹੈ
ਹਾਂ
ਦੋ ਲੱਖ ਦੇ ਗੇੜ ਹੋਊ, ਪੌਣੇ ਦੋ ਦਾ ਹੋਊਗਾ ਬਸ, ਇੱਥੇ
ਹਾਂ
ਸੱਤਰ ਸੁੱਤਰ ਦੇ ਹੋਊਗਾ,
ਕੰਮ ਹੈ।
ਹਾਂ,
ਹਾਂ, ਬੈਰਿੰਗ ਮਹਿੰਗੇ ਦਸ ਨੰਬਰ, ਫਿਰ ਭੈਣ ਹਿੱਸਾ ਫਿਰ ਰਾਹ ਤੇਰੀਆਂ ਸਾਲੇ
ਸੱਤਰ ਅੱਸੀ ਹਜ਼ਾਰ ਦਾ ਹਿੱਸਾ ਹੋਊਗਾ।
ਹਾਂ ਹਾਂ, ਰਿਮ ਰਿਮ ਬਹੁਤ ਮਹਿੰਗੇ ਆ।
ਰਿਮ ਬਹੁਤ ਮਹਿੰਗਾ ਹੁੰਦਾ ਹੈ। ਟਰੈਲੀ ਨੂੰ ਟਰੈਲੀ ਨੂੰ ਹਿੱਸਾ ਪਾਉਣ ਲੱਗੇ ਤੇ ਅਸੀਂ ਜਦ ਆਹੀ ਟਰੈਲਾ ਲਿਆਏ ਤੇ ਪਹਿਲਾਂ
ਸਸਤਾ ਤਾਂ ਕੁਛ ਨਹੀਂ। ਹਾਂ ਹੂੰ
ਜਾਂ ਟਰੈਲੀ ਨੂੰ ਨਾ ਜਦ ਉਹ ਟਾਈਮ ਵੀਹ ਹਜ਼ਾਰ ਰੁਪਏ ਮੰਗਦਾ ਸਾਤੇ ਹਿੱਸੇ ਦਾ,
ਹੂੰ ਹੂੰ।
ਅਠਾਈ ਹਜ਼ਾਰ ਦਾ ਟਰਾਲਾ ਲਿਆ ਤੁਸੀਂ।
ਅਠਾਈ ਹਜ਼ਾਰ ਟਰੈਲਾ ਲੈ ਦੇ ਸੀ, ਵੀਹ ਹਜ਼ਾਰ ਹਿੱਸਾ ਬਦਲਣੇ ਦਾ ਮੰਗਦੇ ਤੇ।
ਅੱਛਾ ਵੀ ਤੁਹਾਨੂੰ ਜਦ
ਆ ਤਾਂ ਮੈਂ ਵੀ ਤਾਂ ਮੈਂ ਇਕਵੰਜਾ ਹਜ਼ਾਰ ਦਾ ਲੱਤਾ ਤਾਂ ਜ਼ਿਆਦਾ ਅੱਜ ਤੋਂ ਦਸ ਸਾਲ ਪਹਿਲਾਂ।
ਟਰਾਲਾ ਫੇਰ
ਹਾਂ, ਫਰਕ ਗਾਹਾਂ
ਜਿਹੜੀ
ਹਾਂ ਹਾਂ
ਲੋਹਾ ਲੋਹਾ ਵੀ ਜ਼ਿਆਦਾ ਲੋਹਾ ਸਾਲਾ ਪੰਜਾਹ ਰੁਪਏ
ਪੈਂਦਾ ਹੀ ਆ ਫਰਕ ਯਾਰ।
ਯਾਰ ਕੋਈ ਵੀ ਚੀਜ਼ ਆਪਾਂ ਲੈ ਕੇ ਖੜਾਉਂਦੇ ਆ ਨਾ, ਥੋੜ੍ਹੀ ਸਸਤੀ ਮਹਿੰਗੀ ਹੁੰਦੀ ਹੈ।
ਕਿੱਲੋ ਹੁੰਦਾ ਤਾਂ ਪੰਜਾਹ ਤੇ ਵੀ।
ਯਾਰ ਮੇਰੀ ਗੱਲ ਸੁਣ ਲਾ,
ਹਾਂ,
ਹੂੰ।
ਬਾਕੀ ਆਪਣਾ ਆਪਣਾ ਸ਼ੌਂਕ ਹੈ। ਮੈਂ ਨਹੀਂ ਕੋਈ ਸਾਫ ਸਮਾਨ ਵੀ ਲੋਹੇ ਵਾਲਾ ਸਸਤਾ ਹੁੰਦਾ ਦੇਖਿਆ, ਜਿਹੜੇ
ਨਹੀਂ ਹੋਇਆ।
ਹੋਇਆ ਹੀ
ਮੇਨ ਜੀ ਚੀਜ਼ਾਂ ਚੱਲਦੀਆਂ ਕਦੇ
ਹਾਂ ਹਾਂ
ਨਹੀਂ, ਹੁੰਦਾ ਹੀ ਨਹੀਂ।
ਨਹੀਂ ਹੋਇਆ ਹੈਗਾ, ਹੈਗਾ ਨਹੀਂ, ਮਹਿੰਗਾ
ਦੋ ਰੁਪਏ ਵਧੂਗਾ
ਵੱਧਦਾ ਹੀ
ਹੀ ਹੁੰਦਾ ਇਹ।
ਹੀ, ਘਟਦਾ ਨਹੀਂ, ਵਧੂਗਾ ਹੀ, ਘਟਦਾ ਨਹੀਂ ਹੈਗਾ।
ਵੱਧਦਾ ਹੀ ਹੈ। ਹਾਂ ਹਾਂ।
ਹਾਂ, ਮੈਂ ਨਾ ਹਿਸਾਬ ਲਾਵਾਂ ਤੂੰ ਗਿਆਰਾਂ ਹਜ਼ਾਰ ਦੀ ਟਰੈਲੀ ਬਣਾਈ ਵੀ ਅਸੀਂ ਸਾਡੇ ਟਾਇਰ,
ਬਾਕੀ
ਹੂੰ।
ਗਿਆਰਾਂ ਹਜ਼ਾਰ ਦੀ ਟਰੈਲੀ, ਟਰੈਲੇ ਦੇ ਪਹਿਲਾਂ ਵੀਹ ਦੀ ਵੇਚੀ ਉਹ, ਟਾਇਰ
ਇਹ ਹਾਂ ਹਾਂ
ਆਪਾਂ
ਕੱਢ ਕੇ ਵੇਚੀ ਨਾਲੇ
ਹਾਂ
ਨੌ ਹਜ਼ਾਰ।
ਵੀ ਟਾਇਰ ਨਹੀਂ ਦੇਣੇ ਬਾਈ, ਟਾਇਰ ਆਪਣੇ ਲੈ ਆਇਓ।
ਹਾਂ, ਜਦ ਵੇਚੀ ਦੀ।
ਹਾਂ ਹਾਂ।
ਹਾਂ ਹਾਂ
ਹੈਂ, ਅੱਜ ਚੌਦਾਂ ਸਾਲ ਬਾਅਦ ਲਈ ਦੀ
ਹੁਣੇ
ਹਾਂ।
ਹੁਣ ਅਸੀਂ ਜਦ
ਉਹ ਹੁਣ ਮੈਂ ਇਕਵੰਜਾ ਹਜ਼ਾਰ ਦਾ ਲਿਆ ਇਹਨੂੰ, ਇੱਕ ਤੀਹ ਤੂੰ ਦਾ ਤਾਂ ਜਦ ਮਰਜ਼ੀ ਵੇਚ ਦੇਣਾ।
ਕਹੀ ਹੁੰਦੀ ਹੈ।
ਜਦ ਮਰਜੀ।
ਆਰਾਮ ਨਾਲ ਆਰਾਮ ਨਾਲ।
ਹਾਂ, ਡਬਲ ਹੀ ਹੋ ਗਿਆ, ਡਬਲ ਹੀ ਹੋ ਗਿਆ।
ਹਾਂ, ਤਾਂ ਇਕਵੰਜਾ ਹਜ਼ਾਰ ਲਿਆ ਡਬਲ ਹੀ ਹੋ ਡਬਲ ਹੀ ਹੋ ਗਿਆ ਸਾਲਾ
ਹਾਂ।
ਹਾਂ,
ਫੇਰ ਨਾਲੇ ਕੰਮ ਲਿਆ ਇਹਨਾਂ ਚਿਰ।
ਨਾਲੇ ਕੰਮ ਇੰਨਾ ਸਾਲ ਕਿੰਨਾ ਕਿੰਨਾ ਢੋਇਆ ਸਾਲੇ ਪਰ ਇੱਕ ਸੌ ਪੰਤਾਲੀ ਪੰਤਾਲੀ ਕੁਆਂਟਲ, ਡੇਢ ਡੇਢ ਸੌ ਕੁਆਂਟਲ ਵੀ ਘੇਰ ਲਿਆ ਇਹਦੇ ਪਰ।
ਉਹਦਾ ਕਾਲਾ ਵੀ ਖੋਲਿਆ ਟਰਾਲੀ, ਉਹ ਵੀ ਆ ਰਿਹਾ ਮੁੜ ਕੇ ਖੋਲ ਕੇ ਉੱਥੇ।
ਹਾਂ,
ਕਿੰਨਾ ਰਸ਼ ਹੈ
ਸਾਢੇ ਤਿੰਨ ਸੌ
ਸਾਢੇ ਤਿੰਨ ਸੌ ਪਚਵੰਜਾ ਟਰਾਲੀ ਦੀ ਮੇਰੇ ਮੂਹਰੇ
ਖੜ ਲਿਆ
ਚੌਵੀ ਘੰਟੇ ਖੜ੍ਹ ਲਿਆ, ਰਾਹ ਚੱਲਿਆ।
ਪੈਂਤੀ ਕੁ ਟਰਾਲੀਆਂ ਪੈਂਤੀ ਕੁ ਟਰਾਲੀਆਂ ਕਾਲੇ ਮੂਹਰੇ ਪੈ ਗਈਆਂ।
ਹਾਂ, ਹੁਣ ਮੇਰਾ ਕੱਲ੍ਹ ਦਾ ਪੈਂਤੀ ਟਰਾਲੀ ਦਾ ਫਰਕ ਪੈ ਗਿਆ।
ਤੇ ਚੌ ਬਾਰਾਂ ਘੰਟੇ ਲੰਘ ਵੀ ਗਏ, ਬਾਰਾਂ ਤੇ ਕਿੰਨੇ ਘੰਟੇ ਲੰਘ ਗਏ ਜਾਤੇ ਬਾਅਦ।
ਸਵੇਰੇ ਹੀ ਆ
ਕਦ?
ਉਹ
ਤੂੰ ਰਾਤ ਖੋਲ ਕੇ ਕਰਾ ਹੁਣ ਖੋਲ ਕੇ।
ਨਾ ਨਾ ਸਵੇਰੇ, ਮੈਂ ਤਾਂ ਸਵੇਰੇ ਖੋਲ੍ਹ ਕੇ ਆਇਆ।
ਸਵੇਰੇ ਗਿਆ ਚਾਰ ਵਜੇ।
ਸਵੇਰੇ ਟਰਾਲੀ ਵੱਧ ਪੈਂਦੀ ਹੈ, ਸਵੇਰੇ ਸਾਜਰੇ ਸਾਰੇ ਕਹਿੰਦੇ ਵੀ ਕੌਣ ਆ।
ਹਾਂ। ਕੋਈ ਨਹੀਂ, ਸਵੇਰੇ ਸਵੇਰੇ ਟਰਾਲੀ ਬਹੁਤ ਜਾਂਦੀ ਹੈ।
ਹਾਂ ਹਾਂ।
ਹੂੰ।
ਬਾਕੀ ਹੁਣ ਜ਼ਿਆਦਾ ਟਰਾਲੀ ਹੋਣ ਕਰਕੇ ਅਗਲਾ ਹਰੇਕ ਖੋਲ ਕੇ ਹੀ ਮੁੜਦਾ ਉੱਧਰ।
ਹਾਂ ਹਾਂ, ਭੀੜ
ਉਹ ਆ ਫਿਰ ਅਗਲਾ ਕਹਿੰਦਾ ਕਿਹੜਾ
ਸਾਢੇ
ਬਹੁਤ ਜ਼ਿਆਦਾ।
ਮੱਛਰ ਵੀ ਖਾ ਜੂਗਾ।
ਤਿੰਨ ਸੌ ਟਰਾਲੀ ਚੌਵੀ ਘੰਟੇ ਤੇ ਵੀ ਅੜਤਾਲੀ ਘੰਟੇ ਚ
ਅਠਤਾਲੀ ਘੰਟੇ।
ਸਿਆਲ ਮਾ ਤਾਂ ਬੰਦਾ ਐ ਵੀ ਧੁੱਪ ਮਾ ਪੈ ਜੂ ਮਿੰਜੀ ਪਰੇ, ਹੁਣ
ਹਾਂ,
ਹਾਂ ਹਾਂ।
ਤਾਂ ਥੜੀ ਨਾ ਧੁੱਪ ਹੈ ਨਾ ਛਾਵਾਂ ਹੈ,
ਧੁੱਪ ਨਾ ਛਾਂ।
ਹੁਣ ਤਾਂ ਬੰਦਾ ਮਿੱਲ 'ਚ ਨਾ ਨਾ ਦਿਨ 'ਚ ਪੈ ਸਕਦਾ, ਨਾ ਰਾਤ ਨੂੰ ਪੈ ਸਕਦਾ।
ਮੱਛਰ ਜ਼ਿਆਦਾ ਹੈ। ਉਹੀ ਗੱਲ ਹੈ।
ਹਾਂ, ਸਿਆਲ 'ਚ ਤਾਂ ਰਜਾਈ ਲੈ
ਰਾਤ ਨੂੰ ਮੱਛਰ ਨੇ ਖਾ।
ਹੋ ਗਿਆ ਉਹ
ਲਾ, ਉੱਪਰ ਨੂੰ ਕੁਛ ਨਹੀਂ ਪਤਾ ਰਹਿੰਦਾ ਵੀ ਕਿੱਥੇ ਪਏ ਕਿੱਥੇ ਨਹੀਂ। ਹੁਣ ਤਾਂ ਸਾਲਾ ਖੇਤੀ ਵੀ ਨਹੀਂ ਲਿਆਉਣੀ।
ਆਹ ਸਿਆਲ 'ਚ ਉਹੀ ਬਸ ਨਾਲ ਇੱਕ ਦਿਨ ਛੋਟੇ ਜਿਹੇ ਹੁੰਦੇ ਜਦੇ ਲੱਗ ਜਾਂਦੇ ਆ।
ਜਿਹੜੀ ਆ ਪੱਛੋਂ ਦੀ ਹਵਾ ਚੱਲਦੀ ਨਾ, ਇਹਦੇ 'ਚ ਗਰਦ ਬਹੁਤ ਉੱਡਦੀ ਆ।
ਹਾਂ ਹਾਂ।
ਉੱਥੇ ਗਰਦ ਬਹੁਤ ਆ ਸਾਲਾ, ਉੱਥੇ ਤਾਂ ਹੁਣ ਹੁਣ ਤਾਂ ਬਾਜੇ ਹੋਣ ਵਾਲਾ ਕੰਮ ਆ।
ਇਹ ਤਾਂ ਹੈ।
ਸਿਆਲ 'ਚ ਤਾਂ ਬੰਦਾ ਲੁੱਕ ਤੇ ਕੇ ਕਿਤੇ ਪੈ ਜਾਂਦਾ।
ਹੂੰ ਹੂੰ।
ਨਾਲੇ ਉੱਥੇ ਇੱਕ ਬੈਟਰੀ ਚੋਰ ਫੜ ਹੋ ਗਿਆ ਹੁਣ
ਹੋ ਗਿਆ।
ਹਾਂ, ਅੱਜ ਚੋਰ ਫੜ ਲਿਆ ਅੱਜ ਉੱਥੇ।
ਰਾਤ ਇੱਕ।
ਕਿੱਥੇ ਦਾ
ਮੀਆਂ ਪਰ ਤਾਂ ਦੱਸਦੇ ਆ।
ਮੀਆਂ ਮੀਆਂਪੁਰ ਕੀ ਦਾ ਦੱਸਦੇ।
ਬੰਦਾ ਬਾਹਰ ਦਾ ਹੀ ਹੈ?
ਨਾ ਨਾ, ਕੋਈ ਟਰਾਲੀਆਂ ਲੈ ਕੇ ਡਰਾਈਵਰ ਜਾਂਦਾ ਉੱਥੇ।
ਨਾ ਨਾ ਨਾ,
ਅੱਛਾ,
ਟਰਾਲੀ ਉੱਧਰ ਦੇ ਹੀ ਆਉਂਦਾ ਕੋਈ।
ਉਹ ਹੈ।
ਹਾਂ,
ਫੜ ਹੋ ਗਿਆ ਮੈਂ ਪੈ ਪਾਈ ਨੇ ਸਾਰੇ ਉਹਦੇ ਨਾਲ।
ਉਹ ਰਾਤ ਤੱਕ, ਹਾਂ ਰਾਤ ਤੱਕ ਚੜ ਗਿਆ। ਹਾਂ, ਉਹ ਬੰਦਾ ਸਵੇਰ ਤੋਂ ਫਿਰ ਫਰਾਰ ਹੋ ਗਿਆ।
ਹਾਂ,
ਹਾਂ, ਭੱਜ ਗਿਆ।
ਭੱਜ ਗਿਆ ਵਿਚਾਰਾ।
ਬੰਦਾ ਤਾਂ ਫੜੇ ਹੋ ਜਾਣਾ ਯਾਰ, ਟਰੈਕਟਰ ਤਾਂ ਲੈ ਕੇ ਆਇਆ ਵਾ
ਹਾਂ, ਇੱਕ ਵਾਰ ਫ-
ਉਹਦਾ ਫੜ ਫਿਰ
ਉਹ।
ਹਾਂ ਫੜ ਹੋ ਗਿਆ, ਵੀਡੀਓ ਵੂਡੀਓ ਆ ਗਈਆਂ।
ਕਿਆ ਕਰੂੰਗਾ ਤੂੰ? ਫੜ ਮੰਨ ਲੈ ਤਾਂ ਵੀ ਫੜ ਹੋ ਗਿਆ, ਫਿਰ ਕਿਆ ਹੋਊਗਾ?
ਫੇਰ ਤਾਂ ਫੇਰ ਤਾਂ ਕਹਿੰਦਾ ਚੋਰ ਦੀ ਕਟਾਈ ਹੁੰਦੀ ਦੇਖ, ਚੋਰੀ ਕਰਦੇ ਨੂੰ ਨਾ ਦੇਖ।
ਹਾਂ, ਉਹ ਤਾਂ ਕਟਾਈ ਤਾਂ ਹੋਲੀ ਰਾਤ ਦੀ।
ਬਾਤ
ਜਿਹੜੀ ਕਟਾਈ ਹੋਣੀ ਉਹ ਤਾਂ ਹੌਲੀ, ਹੁਣ ਫੜ ਕੇ ਕਿਆ ਕਰੂਗਾ?
ਉਹ ਪਰਸੋਂ ਚੌਥੇ ਬੰਦੇ ਬਾਹਰ ਦੇ ਵੀ ਆਏ ਆ ਬੈਟਰੀ ਕੱਢਣ, ਮੁੰਡੇ ਭੱਜੇ ਵੀ ਆ ਮਗਰ, ਉਦਣ ਵੀ ਭੱਜ ਗਏ ਸਾਲੇ ਜਿੱਦਣ ਮੇਰਾ ਟਰਾਲਾ ਖਾਲੀ ਹੋਇਆ ਰਾਤ ਨੂੰ।
ਹੁਣ ਵਿੱਚ ਜੇ ਮੈਂ ਦੇਖਿਆ ਉਹਦੇ ਗਰੁੱਪ ਦੇ ਵਿੱਚ ਕਹੀ ਜਾਂਦੇ ਜੀ ਉਹਨੂੰ ਘਰ ਤੇ ਲੈ ਕੇ ਆਓ, ਉਹ ਤਾਂ ਫਲਾਣਾ ਕਰੋ, ਕਿ ਉਹ ਕਿ ਜ਼ਮੀਨ ਦਾ ਮਾਲਕ ਆ ਜਿਹੜਾ ਉੱਤੇ ਰਿਕਵਰੀ ਹੋ ਜਾਣੀ।
ਹੂੰ ਹੂੰ।
ਉਹਨੇ ਕਿਹੜਾ ਰੋਟੀਆਂ ਖਾਣੀਆਂ ਸਲੀਆਂ ਚਾਰ ਦਿਨ ਸਲੀਆਂ ਜੇਲ੍ਹ 'ਚ ਖਾ ਲੂਗਾ।
ਅੱਛਾ ਰਾਤ ਉਹ ਨਾ ਵੀਡੀਓ ਗਰੁੱਪ ਚ ਆਈ ਹੈ, ਤੇ
ਹਾਂ,
ਹਾਂ, ਗਰੁੱਪ 'ਚ ਆਈ ਵੀ ਵੀਡੀਓ।
ਆਈ ਹੋਈ ਹੈ।
ਮਿਲਣ ਵਾਲੇ ਤੇ
ਕਿੰਨੇ ਕੁ ਫਿਰ ਬਿੰਦਰ?
ਪਿੱਛੇ ਨੂੰ ਚੱਲ ਤੜਕੇ ਦੀ।
ਇਹ ਪਹਿਲਾਂ ਤਿੰਨ ਵਜੇ ਪਾਤੀ ਦੀ ਵੀਡੀਓ ਕਿਸੇ ਨੇ,
ਹੂੰ
ਹੂੰ।
ਫਿਰ ਡਿਲੀਟ ਮਾਰਤੀ ਪਤਾ ਨਹੀਂ ਕਾਹਤੇ, ਹੁਣ ਦੁਬਾਰਾ ਫੇਰ ਪਾਈ ਵੀ ਵੀਡੀਓ।
ਹੂੰ
ਇਹ ਬੰਦਾ ਜਿਵੇਂ ਕਿ ਭੱਜ ਗਿਆ ਸਵੇਰੋਂ।
ਉਹ ਕਈ ਵਾਰ ਉਹ ਪਤਾ ਇਹ ਵੀ ਹੁੰਦਾ ਨਾ, ਕਈ ਵਾਰ ਇਹੋ ਜਿਹੇ ਜਿਹੜੇ ਨਸ਼ੇੜੀ ਹੁੰਦੇ ਨੇ, ਇਹਨਾਂ ਨਾਲ ਸਾਲਾ ਪੰਗਾ ਲੈਣਾ ਵੀ ਗਲਤ ਹੁੰਦਾ।
ਹਾਂ, ਇਹ ਤਾਂ ਹੈਗਾ ਹੀ ਆ।
ਹੁਣ ਜਿਹਨੇ ਵੀਡੀਓ ਪਾਈ ਉਹਦਾ ਨੰਬਰ ਵੀ ਸ਼ੋਅ ਹੋ ਜਾਣਾ, ਸਾਰਾ ਕੁਝ ਪਤਾ ਲੱਗ ਜਾਣਾ। ਇਹੋ ਜਿਹੇ ਨਸ਼ੇੜੀਆਂ ਦਾ ਕਿਆ ਭਰੋਸਾ, ਸਾਲੇ ਕੱਲ੍ਹ ਨੂੰ ਕੁਛ ਕਰ ਦੇਣ।
ਹੂੰ ਹੂੰ ਹੂੰ।
ਜਿਹੜਾ ਬੰਦਾ ਇਹੋ ਜਿਹਾ ਹੁੰਦਾ ਨਾ, ਇਹਨਾਂ ਨੂੰ ਸਾਲਿਆਂ ਨੂੰ ਸੁੱਧ ਬੁੱਧ ਘੱਟੇ ਹੁੰਦੀ ਆ।
ਉਹ ਇਹ ਤਾਂ ਹੈਗਾ ਹੀ ਹੈ।
ਹਾਂ, ਇਹਨਾਂ ਨੇ ਮਾਰ ਲੱਗੇ ਨਹੀਂ ਸੋਚਣਾ ਵੀ ਬੰਦੇ ਤੇ ਕਿੱਥੇ ਸੱਟ ਲੱਗਣੀ, ਕਿਆ ਹੋਣਾ ਕਿਆ ਨਹੀਂ, ਫਿਰ ਦਿੱਕਤਾਂ ਬਹੁਤ ਕ੍ਰੀਏਟ ਹੋ ਜਾਂਦੀਆਂ।
ਹੂੰ ਹੂੰ।
ਜਦ ਮੈਂ ਪਹਿਲਾਂ ਪਹਿਲਾਂ ਅੱਜ ਤੇ ਮੈਂ ਕਹਿੰਦਾ ਛੇ ਸੱਤ ਸਾਲ ਪਹਿਲਾਂ ਦੇ ਗੱਗੇ ਨੇ ਜਦ
ਤੇਰੇ ਵੀ ਬੈਟਰੀ ਖੋਲ ਕੇ ਟਰਾਲੇ 'ਚ ਜਾਂਦੀ ਸੀ,
ਬਸ ਜਦ ਉੱਪਰ।
ਪਤਾ ਨਹੀਂ ਹੁਣ ਕਿੱਥੇ ਜਾਂਦੀ ਸੀ।
ਉਹਦਾ ਉਹੀ ਦੱਸੂ ਜੇ ਫੜੋਗੇ ਹੁਣ
ਹਾਂ,
ਹਾਂ,
ਵੀ ਕਾਹਦੇ ਪਰ ਚੱਲਦੀ ਸੀ।
ਨਾਲੇ ਕਹਿੰਦੇ ਭੱਜ ਗਏ।
ਭੱਜ ਯਾਰ, ਫੜ ਤਾਂ ਹੋਣਾ ਹੀ
ਉਹ ਭੱਜ ਗਿਆ, ਉਹ ਪਤਾ ਲੱਗੇ
ਫੋਟੋ
ਹੈ, ਤਲਾਹ ਤਾਂ
ਗਿਆ,
ਤਾਂ
ਹੋਣੀ ਹੈ,
ਹੈਂ
ਹੈਗੀ,
ਪਤਾ ਤਾਂ ਲੱਗੇਗਾ ਵੀ ਕਿਹੜੇ ਪਿੰਡ ਦਾ ਏ।
ਤਲਾਹ ਤਾਂ ਹੋਣੀ ਹੈ ਉਹਦੇ ਪਰ, ਫੜ ਤਾਂ ਹੋਊਗਾ ਇੱਕ ਵਾਰੀ, ਕਦੇ ਨਾ ਕਦੇ ਫੜ ਜੂਗਾ।
ਹਾਂ ਹਾਂ,
ਤਲਾਹ ਤਾਂ ਹੋਣੀ ਹੋਣੀ।
ਪਤਾ ਲੱਗ ਗਿਆ ਵੀ ਕਿਹੜੇ ਪਿੰਡ ਦਾ ਏ।
ਉਦਣ ਸਾਲੇ ਤਿੰਨ ਜਾਣੇ ਬੈਟਰੀਆਂ ਖੋਲਦੇ, ਤਿੰਨ ਜਾਣੇ ਫੜੇ ਉਦਣ।
ਕਿਸੇ ਸਿਆਣੇ ਨੇ ਉਹੀ ਥੋੜ੍ਹਾ ਕਿਆ ਕਹਿੰਦਾ
ਜਦੇ ਭੱਜ ਗਏ ਮੁੰਡੇ ਵੀ ਭੱਜੇ ਮਗਰ ਪਜਰੇ ਡੌਂਗੇ ਪਰ ਕੰਮ ਉੱਥੇ ਕਰਦੇ ਆ ਕੰਡੇ ਪਰ।
ਹੈ ਬਾਈ, ਉਹ ਕਿਸੇ ਨੇ ਸਿਆਣੇ ਨੇ ਉਹੀ ਥੋੜ੍ਹਾ ਕਹਿੰਦਾ ਸੌ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਆ ਜਾਂਦਾ।
ਕਹਿੰਦਾ ਪੰਪ ਤੱਕ ਬਾਈ ਭੱਜੇ, ਕਹਿੰਦਾ ਸਾਲੇ
ਹਾਂ।
ਹਾਂ ਹਾਂ।
ਉੱਥੇ ਤੇ ਨਹੀਂ ਪਤਾ ਲੱਗਿਆ ਕਿੱਧਰ ਨੂੰ ਲੰਘ ਗਏ।
ਹੂੰ
ਕਹਿੰਦਾ ਜਿੱਦਣ ਉਹ ਡਿੱਕੇ ਆ ਜਾਂਦੇ, ਕਹਿੰਦਾ ਉਹਨਾਂ ਪਰ ਡੰਡਾ ਘੁੰਮਣਾ ਤਾਂ ਆਉਂਦੇ ਸਾਲੇ ਬਾਹਰ ਦੀ ਤੇ ਇਹ ਤਾਂ ਚੱਲ ਦਸ ਵਿੱਚ ਦੀ ਕੰਮ, ਇਹ ਸਾਲਾ
ਹੂੰ।
ਹੂੰ, ਖੋਲਦਾ ਹੋਊਗਾ ਯਾਰ, ਜਿਹਨੂੰ ਆਦਤ ਪੈ ਜਾਂਦੀ
ਡਰਾਈਵਰਾਂ ਵੀ ਖੋਲਦਾ ਹੋਊਗਾ ਫਿਰ।
ਹਾਂ, ਚੋਰੀ ਦੀ ਜੇ ਕਹਿੰਦਾ ਇੱਕ ਵਾਰ ਖੂਨ ਮੂੰਹ ਨੂੰ ਲੱਗ ਗਿਆ ਫਿਰ ਬੰਦਾ ਕਿੱਥੇ ਰਹਿੰਦਾ।
ਉੱਥੇ। ਹਾਂ ਹਾਂ।
ਜਿਹੜਾ ਫਰੀ ਦੀ ਖਾਣੀ ਸਿੱਖ ਗਿਆ ਫਿਰ ਉਹਨੂੰ ਕੰਮ ਕਰਨਾ ਔਖਾ ਹੀ।
ਕਹਿੰਦਾ ਚੋਰ ਦਿਨ, ਕਹਿੰਦਾ ਸੌ ਦਿਨ ਚੋਰ ਦਾ ਦਿਨ ਸਾਹ ਦਾ ਆ ਜਾਂਦਾ।
ਹਾਂਜੀ ਪੁੱਤਰ ਜੀ,
ਆ ਗਿਆ ਜ਼ਿਮੀਂਦਾਰਾਂ ਦਾ ਦਿਨ ਕੁੱਟਿਆ ਹੋਣਾ, ਵੱਢਿਆ ਹੋਣਾ ਚੰਗਾ ਨਾਲੇ।
ਬੰਨਿਆ ਤਾਂ ਹੈ ਉਹਨਾਂ ਨੂੰ ਉਹਦੇ ਨਾਲੋਂ। ਕਿਆ ਹੋ ਗਿਆ?
ਉਹ ਦੂਏ ਮੁੰਡੇ ਕਹਿੰਦੇ ਬਾਈ ਸਾਡਾ ਨਾਂ ਲੱਗਦਾ ਜਿਹੜੇ ਵਿਚਾਰੇ ਖਾਲੀ ਕਰਕੇ ਆਏ।
ਹਾਂ ਹਾਂ, ਉਹੀ ਅੱਜ ਹੈਪੀ ਹੁਪੀ ਨਹੀਂ ਸਾਰੇ ਖੁੱਲ ਗਏ ਵੇ ਤੇ ਉਹਨਾਂ ਨੂੰ ਆਏ ਹੋ ਗਿਆ ਵੀ ਚੱਲ ਸਾਡੇ ਸਿਰ ਤੇ ਉਹ ਉਤਰ ਗਿਆ।
ਹਾਂ
ਨਹੀਂ ਅਗਲਾ ਹਰੇਕ ਹੀ ਕਹਿੰਦਾ ਵੀ ਲੈ ਤਿੰਨ ਸੌ ਵਾਲੇ ਕਰਦੇ, ਤਿੰਨ ਸੌ ਵਾਲੇ ਕਰਦੇ ਐ, ਹਰੇਕ ਐਂ ਕਹੀ ਜਾਂਦਾ ਤਾ।
ਹਾਂ, ਚੱਲ ਪਤਾ ਇਹ ਸਾਲਾ ਸਮਾਂ ਨਾ ਜਿਹੜਾ ਇਹ ਕਲਯੁੱਗ ਆ।
ਉਹੀ ਗੱਲ ਹੈ ਵੀ ਟਰੈਕਟਰ ਤਾਂ ਹੀ ਛੱਡਣ ਨੂੰ ਜੀ ਨਹੀਂ ਕਰਦਾ ਯਾਰ ਮਿੱਲ 'ਚ।
ਹਾਂ,
ਉਹ ਬਰਕਤ ਤਾਂ ਦਸਾਂ ਨੌ ਦੀ ਚ ਰਹਿਣੀ ਹੈ, ਚੋਰ ਦਾ ਕਦੇ ਦੀ ਚੋਰ ਦਾ ਕਦੇ ਦੀਵਾ ਨਹੀਂ ਬਲਿਆ,
ਉਹ ਤਾਂ ਹੈ, ਕੱਲ ਕਦੇ ਨਹੀਂ ਬਲਦਾ ਹੈਗਾ, ਉਹਨਾਂ
ਨਾ ਨਾ।
ਸਮਝਿਆ ਗੱਲ?
ਦਾ ਹਨੇਰੇ 'ਚ ਕੰਮ ਕਰਨਾ।
ਉਹਨੇ ਜਿਹੜਾ ਕੋਈ ਮਰਜ਼ੀ ਕਰੀ ਜਾਵੇ ਉਹ।
ਇੱਥੇ ਨਿਆਣੇ ਦੇ ਸਕੂਲਾਂ ਚੋਂ ਚੱਕ ਲੈ ਗਏ ਸਮਾਨ,
ਹਾਂ, ਨਿਆਣੇ ਦੱਸ ਪੜ੍ਹਾਈ
ਜਣੀ
ਕਿੰਨੇ ਕਿੰਨੇ ਕੁ ਤਿੰਨ ਭਰਦੇ ਜਵਾਕ।
ਵਾਲਿਆਂ ਦਾ ਪੜ੍ਹਾਈ ਕਿੰਨੇ ਨਿਆਣੇ ਦਾ ਭਵਿੱਖ ਬਣਨਾ ਤਾਂ ਉੱਥੇ
ਹਾਂ,
ਇੱਥੇ ਤੇ ਚੋਰੀ ਹੋਈ ਹੈ।
ਹੈ ਕਿ ਨਹੀਂ? ਉਹ ਸਕੂਲ ਦਾ ਸਮਾਨ ਚਾਹੇ ਚੋਰੀ ਹੋ ਗਿਆ।
ਹੂੰ ਜਣੀ ਉਹੀ ਗੱਲ ਹੈ ਵੀ।
ਉਹ ਉਹ ਮੈਨੂੰ ਤਾਂ ਸਾਲਾ ਮੈਂ ਹਜੇ ਮੈਂ ਹਜੇ
ਕਹਿੰਦਾ ਮੈਂ ਪੁੱਛਿਆ, ਮੈਂ ਕਹਿੰਦਾ ਮੈਂ ਪੁੱਛਿਆ ਕੱਲ, ਮੈਂ ਉੱਥੇ ਮੈਂ ਲਵਲੀ ਕੈਮਰੇ ਤੇ ਲੱਗੇ ਹੋਏ ਸਕੂਲਾਂ 'ਚ, ਕਹਿੰਦਾ ਸਾਡਾ ਡੱਬਾ ਜੀ ਲੈ ਕੇ ਚੱਕ ਕੇ, ਕਹਿੰਦਾ
ਉਹ ਡੀ ਵੀ ਆਰ ਡੀ ਵੀ ਆਰ ਨਾਲ ਲੈ ਕੇ ਜਾਣਾ ਸੀ ਜਿਹਦੇ ਤੋਂ ਕੈਪਚਰ ਹੁੰਦਾ ਸਾਰਾ ਕੁਝ।
ਹਾਂ,
ਸਾਰਾ ਕੁਝ ਚੱਕ ਲੈ ਗਏ।
ਉਹੀ ਗੱਲ ਹੈ ਵੀ।
ਦੱਸ
ਉਹ ਮੈਡਮਾਂ ਨੇ ਵਿਚਾਰੀ ਨੇ ਪਤਾ ਨਹੀਂ ਕਿੱਕਣਾ ਐਲ ਸੀ ਡੀਆਂ ਲਵਾਈਆਂ ਤੀਆਂ, ਹੈਂ, ਕਿੱਕਣਾ ਲੈਪਟਾਪ ਉਹਨਾਂ ਨੇ ਆਪਣੀਆਂ ਤਨਖਾਹਾਂ ਉੱਪਰ ਤੇ ਜਾ ਕੇ
ਹੂੰ ਹੂੰ ਬਹੁਤ ਔਖਾ ਯਾਰ। ਯਾਰ ਉਹ ਬਾਈ ਵੀ ਦੱਸਦਾ ਹੀ ਤਾਂ ਹੁਣ ਇੱਕ ਤਾਂ ਕਹਿੰਦਾ ਬੈਟਰੀ ਐਲ ਦੀ ਸੱਤ ਅੱਠ ਹਜ਼ਾਰ ਦੀ ਗਈ ਗੋਲ ਤੇ, ਸੱਤ ਅੱਠ ਹਜ਼ਾਰ ਰੁਪਇਆ ਬੰਦੇ ਨੂੰ ਹੋਰ ਲਾਉਣਾ ਪੈਂਦਾ ਏ, ਉਹਦਾ ਪੰਦਰਾਂ ਹਜ਼ਾਰ 'ਚ ਗੇੜਾ ਪੈ ਗਿਆ।
ਹਾਂ, ਉਹਨਾਂ ਨੇ ਥੋੜਾ ਹਾਂ ਹਾਂ
ਫੇਰ ਹੁਣ ਮੇਰੇ ਵਰਗਾ ਮਾਤੜ ਕਿਰਾਏ ਪਰ ਗੇੜਾ ਲਾਉਂਦਾ ਮੰਨ ਲੈ, ਜੇ ਅਸੀਂ ਬੈਟਰੀ ਖੁੱਲ੍ਹ ਕਿੱਥੇ ਪੂਰੇ ਹੋਣੇ ਆ।
ਪੰਜ ਗੇੜੇ ਤੇਰੇ ਪਏ, ਚਾਰ ਸੇ ਬਚੇ, ਤੂੰ ਕਿੱਥੇ ਟਰੈਕਟਰ ਚੱਲਿਆ ਹੋਊਗਾ ਉੱਥੇ।
ਆਹੋ ਫਿਰ। ਹਾਂ, ਤਾਂ ਹੀ ਆ ਫਿਰ ਉਹੀ ਉਹੀ ਡਰ ਪੈ।
ਨਾ ਜੇ ਹੁਣ ਅੜਤਾਲੀ ਘੰਟੇ ਲਾਉਣੇ ਪੈ ਗਏ, ਚੱਲ ਮੰਨ ਕੇ ਚੱਲ ਜੇ ਅੜਤਾਲੀ ਘੰਟੇ ਲਾਉਣੇ ਵੀ ਪੈ ਗਏ, ਜੇ ਤੂੰ ਐਨ ਵਧੀਆ ਸਾਫ ਸੁਥਰੀ ਉੱਥੇ ਪ੍ਰਸਾਦਾ ਛਕਦਾ ਤਾਂ ਤਿੰਨ ਸੌ ਤੋਂ ਘੱਟ ਨਹੀਂ ਮਿਲਣਾ ਤੈਨੂੰ, ਠੀਕ ਆ।
ਹਾਂ, ਨਹੀਂ ਮਿਲਦਾ।
ਛੇ ਵਾਰ ਤਾਂ ਪ੍ਰਸਾਦਾ ਛਕ ਲੈਣਾ, ਫੇਰ ਕਿੱਥੇ ਜਾ ਰਿਹਾ ਕੰਮ?
ਹਾਂ ਹਾਂ।
ਚੱਕਰ ਤਾਂ ਤੇਰਾ ਲੱਗ ਗਿਆ ਉੱਥੇ ਹੀ ਕਰਾਇਆ ਸਾਰੇ।
ਹੂੰ ਹੂੰ।
ਉੱਥੇ ਮੇਰੀ ਗੱਲ ਸੁਣ ਲੈ, ਉੱਥੇ ਤੇਰਾ ਮਿਲਣ ਨੂੰ ਚੌਕੀਦਾਰ ਰੱਖਣੇ ਚਾਹੀਦੇ ਦੋ ਤਿੰਨ, ਸੀਟੀ ਮਾਰਦੇ ਘੁੰਮਣ ਰਾਤ ਨੂੰ
ਹਾਂ ਹਾਂ।
ਕਿਰਾਏ ਵਾਲੇ ਵੀਰੇ ਦੀ ਨਹੀਂ ਹੈਗੀ ਬਾਤ ਆ ਯਾਰ,
ਹੈ।
ਹੂੰ।
ਜੇ ਆਪਾਂ ਘਸਾਈ ਜਾਈਏ ਉਹ ਨਹੀਂ।
ਉਹ ਹੈਗੇ ਤੇ ਪਹਿਲਾਂ ਚੌਂਕੀਦਾਰ ਵੀ ਹੈਗੇ ਤੇ ਉਹ ਸਾਡੇ ਹੀ ਬੰਦੇ ਵਿੱਚ ਬਹਿ ਜਾਣਾ ਉੱਥੇ ਦਾਰੂਆਂ ਲੈ ਕੇ, ਚੌਂਕੀਦਾਰ ਨੂੰ ਦਾਰੂ ਲਾ ਪਾ ਪੈਗ ਲਾ ਪੈਗ ਚੱਲ, ਚੌਂਕੀਦਾਰ ਵੀ ਸਾਨੂੰ ਜੋ ਗਿਰ ਜਾਂਦੇ ਤੇ ਉਹਦੇ ਇਹਦੇ ਮਿਲ ਵਾਲੇ ਵੀ ਦੇਖਦੇ ਅਫਸਰ ਵੀ ਕਿਤੇ ਦਿਖਦੇ ਤਾਂ ਨਹੀਂ ਚੌਂਕੀਦਾਰ ਭਾਈ ਕਿੱਥੇ
ਹੂੰ ਹੂੰ।
ਗੱਲ ਤਾਂ ਠੀਕ ਹੈ,
ਗਏ,
ਇਹ ਤਾਂ ਹੈ।
ਸਾਰੇ ਪਾਸੇ ਨੂੰ ਕਿਸੇ ਨੂੰ ਲੋਟ ਹੈਗਾ, ਚੈਨ ਨਹੀਂ ਹੈਗਾ।
ਕਿਧਰ ਉਹਨੂੰ ਚੈਨ ਹੀ ਨਹੀਂ ਹੈਗਾ।
ਜਿਹੜੇ ਹੁਣ ਨਵੇਂ ਮੁੰਡੇ ਨਾ ਵਧੀਆ ਚਲਾਉਂਦੇ ਕੰਮ।
ਨਾ ਨਾ ਚੱਲ ਬ- ਮਿੱਲ ਤਾਂ ਵਧੀਆ ਹੀ ਚੱਲਣਾ ਚਾਹੀਦਾ ਜ਼ਿਮੀਂਦਾਰਾਂ ਦੇ ਪੱਖ 'ਚ ਆ।
ਹਾਂ, ਜਿਹੜੇ ਹੁਣ ਮੁੰਡੇ ਨੇ ਉਹਨੇ ਵਿਚਾਰਿਆਂ ਨੇ ਜ਼ੋਰ ਬਹੁਤ ਲਾਇਆ ਵਾ, ਇਹ ਵੀ ਵਿਚਾਰੇ ਦੀ ਮਸ਼ੀਨਰੀ ਵੀ ਮਾੜੀ ਹੋ ਗਈ, ਵਿਚਾਰੇ ਨੂੰ ਲਾਉਂਦੇ ਆ।
ਹਾਂ,
ਉਹਨਾਂ ਨੇ ਤਾਂ ਵਿਚਾਰਿਆਂ ਨੇ ਤਾਂ
ਚੱਲ ਐਂ ਤਾਂ ਚੱਲ ਪੀੜੇ ਰਿਹਾ ਗੰਨਾ ਪੀੜੇ ਰਿਹਾ ਚੱਲ
ਹਾਂ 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 ਨਾ ਇਹ ਤਾਂ ਵਧੀਆ ਚੱਲਦਾ।
ਐਤਕੀ ਤਾਂ ਨਹੀਂ ਇੰਨੀ ਜ਼ਿਆਦਾ ਖੜਤ ਪਈ।
ਐਤਕੀ ਸਾਡੀ ਖੜਤ ਨਹੀਂ ਪਈ ਕਿਤੇ, ਕਹਿੰਦਾ ਐਤਕੀ ਖੜਤ
ਲੈ ਕਹਿੰਦਾ ਐਤਕੀ
ਜਿਹੜੀ ਉਹ ਟਾਈਮ ਬਹੁਤ ਲੱਗਦਾ ਰਿਹਾ ਇੱਕ ਬਹੁਤ ਟਾਈਮ ਲੱਗਦਾ ਰਿਹਾ ਮੈਂ।
ਹੈਂ ਟਾਈਮ ਚੱਲ ਸਲੋ ਚੱਲਦਾ
ਹਾਂ
ਖੜਤੇ ਯਾਰ ਚੱਲਣਾ ਉਹਨੇ, ਖੜਤ ਪੈਣੀ ਚੌਵੀ ਘੰਟੇ ਖੜ ਲਿਆ ਕੱਲ।
ਕਾੜੇ ਯਾਰ ਜਿੰਨਾ ਮਰਜ਼ੀ ਖੜ ਲੈ, ਇਹਨੇ ਪਹਿਲੇ ਨੰਬਰ ਫੇਰ ਆ ਜਾਣਾ।
ਹਾਂ, ਰਿਕਵਰੀ ਚ ਸਭ ਤੋਂ ਪਹਿਲੇ ਨੰਬਰ ਪਰ ਆ ਜਾਣਾ ਨੇ।
ਰਿਕਵਰੀ ਚ ਪਹਿਲੇ ਨੰਬਰ ਆ ਜਾਣਾ
ਹਾਂ ਹਾਂ।
ਹਾਂ,
ਹੈ।
ਉਹ ਤਾਂ ਆਉਂਦਾ ਹੀ ਜਾਂਦਾ ਨਹੀਂ।
ਜਿਕਣਾ ਮਰਜ਼ੀ ਚਾਹੇ ਬੁੜਾ ਹੋ ਗਿਆ ਕੰਮ ਵੱਧ ਕਰਦਾ, ਹੌਲੀ ਕਰਦਾ ਕੰਮ ਵੱਧ ਕਰਦਾ।
ਇਹ ਬੁੜਾ ਹੋਊਗਾ ਕੋਈ ਵੀ ਹੈ, ਚਾਹੇ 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 ਮੂੰਹ ਮੇ ਘੁੰਮੀ ਜਾਂਦਾ ਲੈ ਗੰਨਾ, ਹੌਲੀ ਹੌਲੀ ਅੰਦਰ ਕਰਦਾ।
ਇਹ ਤਾਂ ਹੈ। ਹੂੰ ਹੂੰ। ਇਹ ਤਾਂ ਹੈ।
ਹਾਂ,
ਲਓ ਜੀ, ਉਧਰ ਲੱਗਿਆ ਵਾ ਬੋਲਾ।
ਕਿਆ ਹੋ ਗਿਆ ਤੈਨੂੰ, ਕੀ ਲਾਈ ਜਾਂਦਾ?
ਮੈਂ ਤਾਂ ਸਾਫ ਸਫਾਈਆ ਲੱਗਿਆ ਵਾ ਕਰਨਾ। ਹਾਂ, ਹੋ ਗਿਆ।
ਇੱਧਰ ਨੂੰ ਕਿੱਥੇ ਤੱਕ ਆਉਂਦਾ?
नहीं, अभी कहा बहुत है,
ਅੱਛਾ, ਖੁਰਚਦੇ ਖੁਰਚਦੇ।
बारह एक बजे हो जाएगा।
ਠੀਕ ਠੀਕ ਹੈ। ਪਾਣੀ ਛੱਡਦਾ ਬਰਸੀਨ ਨੂੰ। ਲਓ ਜੀ, ਉੱਧਰ ਮੋਟਰ ਚਲਾਈ ਵੀ, ਬਰਸੀਨ ਨੂੰ ਪਾਣੀ ਚੱਲਦਾ ਜੀ। ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਦੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।